ਮੈਂ ਰੈਸਟੋਰੈਂਟ ਲਾਈਨ ਦਾ ਬੰਦਾ, ਹੁਣ ਕੋਈ ਮੇਲਾ ਕਰਾਉਂਦਾ, ਮੇਰੇ ਵਰਗੇ ਨੂੰ ਕਿਹਾ ਜਾਂਦਾ ਦੇ ਦੇ ਬਈ 3000, 3500, 4000।
ਹਾਂਜੀ ਹਾਂਜੀ
ਹੁਣ ਉਹੀ ਹੈ ਜੇ ਕਿਤੇ ਗੋਰਿਆਂ ਦੇ ਮੇਲੇ 'ਚ ਤੁਸੀਂ ਸਟਾਲ ਲਾਓ ਨਾ, ਉਹਨਾਂ ਦਾ ਰੇਟ ਪਤਾ ਵੀ ਕੀ ਹੈ ਜੀ ਸਟਾਲ ਲਾਉਣ ਦਾ?
ਹਾਂਜੀ।
$40, $50, ਅਤੇ ਉਹਨਾਂ 'ਤੇ ਕਮਾਈ ਵੀ ਚੌਗਣੀ ਹੁੰਦੀ ਹੈ ਜੀ।
ਹੂੰ ਹੂੰ ਹੂੰ
ਅਤੇ ਆਪਣੇ ਪੰਜਾਬੀਆਂ ਦੇ ਮੇਲੇ 'ਚ ਸਾਡੇ ਤੋਂ ਮੰਗੇ ਜਾਂਦੇ 4000, 5000।
ਜੀ
ਅਤੇ ਕਈ ਵਾਰ ਤਾਂ ਮੇਰੇ ਨਾਲ ਇੱਦਾਂ ਹੋਇਆ ਜੀ, 5000 ਉਹਨਾਂ ਨੂੰ ਦੇ ਤਿਆ ਅਤੇ 5000 ਦੀ ਗਰੋਸਰੀ, 10,000 ਅਤੇ ਲੇਬਰ ਲੂਬਰ ਪਾ ਕੇ 12-13 ਹਜ਼ਾਰ ਦਾ ਬੈਠਦਾ, ਅਤੇ ਸੇਲ ਕੀਤੀ ਹੈ ਜੀ 7000।
ਹਾਂਜੀ ਹਾਂਜੀ ਹਾਂਜੀ। ਤੇ ਫਿਰ ਘੱਟ ਰਿਐਲਿਟੀ।
ਇਹ ਕੌੜਾ ਸੱਚ ਹੈ ਜੀ ਸਾਡੀ ਲਾਈਨ ਦਾ।
ਇਸੇ ਤਰ੍ਹਾਂ ਸਪਾਂਸਰਸ਼ਿਪ ਦਾ ਜੀ ਇੱਕ ਕੁਐਸਚਨ ਆਪਣਾ ਨਾਲ ਹੋਰ ਬਣ ਗਿਆ।
ਹੂੰ
ਮੇਲਿਆਂ ਦੇ ਵਿੱਚ ਸਪਾਂਸਰਸ਼ਿਪ ਹੁੰਦੀ ਹੈ, ਠੀਕ ਹੈ ਜੀ?
ਹੂੰ
ਬਿਲਕੁਲ।
ਸਪਾਂਸਰਸ਼ਿਪ ਹੁੰਦੀ, ਚਲੋ ਇੱਕ ਬਜਟ ਹੁੰਦਾ ਹਰੇਕ ਪ੍ਰੋਗਰਾਮ ਦਾ, ਇੱਕ ਹਰੇਕ ਕੰਪਨੀ ਦਾ। ਤੁਹਾਡੀ ਕੋਈ ਕੰਪਨੀ ਹੋਵੇ ਨਾ ਜੀ, ਇੱਕ ਬਜਟ ਤੁਸੀਂ ਰੱਖਦੇ ਵੀ 1000, 1200, 1500 ਡਾਲਰ ਮੈਂ ਲਾਣਾ।
ਹੂੰ।
ਮੇਲਿਆਂ ਦੇ ਵਿੱਚ ਬਾਈ ਜੀ, ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਐਗਜ਼ਾਮਪਲ ਦਿੰਦਾ। ਜੇ ਤੁਸੀਂ 40 ਸਪਾਂਸਰ ਲਿੱਤੇ ਬਾਈ ਜੀ, ਅੱਜ ਹਰੇਕ ਬੰਦੇ ਦੇ ਹੱਥ ਦੇ ਵਿੱਚ ਮੋਬਾਈਲ ਹੈ, ਹਨਾ? ਮੈਂ ਕਿਸੇ ਕੋਲੋਂ ਰੀਅਲ ਏਸਟੇਟ ਵਾਲੇ ਕੋਲ ਘਰ ਵੇਚਣਾ ਜਾਂ ਲੈਣਾ, ਮੈਂ ਮੇਲੇ ਵਾਲੇ ਕੋਲ ਨੰਬਰ ਥੋੜੀ ਚੱਕੂੰਗਾ ਜਾ ਕੇ ਵੀ ਉੱਥੇ ਉਹ ਬੰਦੇ ਦਾ ABC ਕੋਈ ਮੈਂ ਰੀਅਲ ਏਸਟੇਟ ਵਾਲੇ ਦਾ ਦੇਖਿਆ ਸੀਗਾ ਜਾਂ ABC ਕੋਈ ਰੈਸਟੋਰੈਂਟ ਵਾਲੇ ਨੇ ਉੱਥੇ ਸਪਾਂਸਰ ਦਿੱਤੀ, ਮੈਂ ਉੱਥੇ ਖਾ ਕੇ ਆਵਾਂ। ਟਾਈਮ ਬਦਲ ਗਿਆ, ਜ਼ਮਾਨਾ ਬਦਲ ਗਿਆ। ਇਸੇ ਕਰਕੇ ਹੁਣ ਜਿਹੜੀਆਂ ਸਪਾਂਸਰ ਹੈ ਨਾ ਜੀ, ਮੇਲਿਆਂ ਨੂੰ ਘਟ ਰਹੀਆਂ। ਸਾਡੇ ਮੈਲਬਰਨ 'ਚ ਤਾਂ ਬਹੁਤ, ਮਤਲਬ ਦੋ ਦੋ, ਸੌਰੀ ਟੂ ਸੇ, ਜਿਹੜੇ ਛੋਟੇ ਮੇਲੇ ਆ ਨਾ ਜੀ, ਕੁੜੀਆਂ ਵਾਲੇ ਜਾਂ ਕੋਈ ਮਾੜਾ ਮੋਟਾ ਕੋਈ ਤੀਆਂ ਦਾ, 200, 250, 300 ਤੇ ਅਗਲਾ ਕਹਿੰਦਾ ਜੀ ਲੈਣਾ ਤਾਂ ਲੈ ਲਓ, ਨਹੀਂ ਤਾਂ ਸਾਡੇ ਕੋਲ ਹੈ ਨਹੀਂ।